ਦਾ ਗਿੱਧਾ ਦੋਸਤੋ, ਕਿੱਕਲੀ ਵੇਖ ਰਹੇ ਹੋ ਤੁਸੀਂ।
dholjageeroda, ਉਹ dholjageeroda, ਪਾਉਂਦਾ ਫਿਰੇ ਧਮਾਲ, ਉਹ ਲੋਕੀ ਤੱਕਦੇ ਨੇ, ਉਹ ਲੋਕੀ ਤੱਕਦੇ ਨੇ ਬੜੀ ਹੈਰਾਨੀ ਨਾਲ, ਉਹ dholjageeroda, ਉਹ dholjageeroda।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਆਜੋ ਕੋਟਲਾ ਕਟਾਈ ਦਾ।
ਬਲਵਿੰਦਰ ਕੌਰ ਜੀ ਸਿੱਧੂ, ਸਰਬਜੀਤ ਸਿੰਘ ਜੀ ਸਿੱਧੂ, ਜੋ ਸਮੁੱਚੇ ਪਰਿਵਾਰ ਸਮੇਤ ਇਸ ਗਰੁੱਪ ਦੀਆਂ ਸੇਵਾਵਾਂ ਨਿਭਾ ਰਹੇ ਹਨ, ਉਹ ਵੀ ਇੱਥੇ ਪਹੁੰਚ ਚੁੱਕੇ ਹਨ।
ਕੋਟਲਾ ਛਪਾਕੀ।
ਅਸੀਂ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਇਹ ਤੁਸੀਂ ਦੇਖ ਰਹੇ ਹੋ ਤਾਸ਼, ਜਿਵੇਂ ਆਪਣੇ ਪੁਰਾਣੇ ਪਿੰਡਾਂ 'ਚ ਵੇਖਦੇ ਸੀ ਤੁਸੀਂ ਵੀ ਖੁੰਢਾਂ ਤੇ ਬੈਠ ਕੇ ਉਹ ਤਾਸ਼ ਖੇਡਦੇ ਸੀਗੇ ਤੇ ਗੱਲਾਂ ਬਾਤਾਂ ਮਾਰਦੇ ਸੀ ਤੇ ਸਾਰੇ ਪਿੰਡ ਦੀ ਗੱਲਬਾਤ ਉਹਨਾਂ ਕੋਲੇ ਖਬਰ ਹੁੰਦੀ।